ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਆਪ ਸਭ ਜੀ ਦਾ ਮੇਰੇ ਪੇਂਡੂ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਪੰਜਾਬੀ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਭ ਨੂੰ ਮੇਰੀ ਅੱਜ ਦੀ ਕਹਾਣੀ ਬਹੁਤ ਜ਼ਿਆਦਾ ਪਸੰਦ ਆਏਗੀ। ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਿਓ। ਸ਼ੁਰੂ ਕਰਦੇ ਹਾਂ ਜੀ। ਗੁਰਜੋਤ ਜਦੋਂ ਸਬਜ਼ੀ ਮੰਡੀ ਪਹੁੰਚਿਆ ਤਾਂ ਸਾਹਮਣੇ ਬੈਠੀ ਇੱਕ ਔਰਤ ਨੂੰ ਵੇਖ ਕੇ ਹੈਰਾਨ ਹੋ ਗਿਆ, ਕਿਉਂਕਿ ਉਹ ਔਰਤ ਉਸ ਦੀ ਤਲਾਕਸ਼ੁਦਾ ਪਤਨੀ ਸੀ ਜੋ ਉੱਥੇ ਬੈਠ ਕੇ ਸਬਜ਼ੀ ਵੇਚ ਰਹੀ ਸੀ। ਤੇ ਉਸ ਨੂੰ ਵੇਖ ਕੇ ਗੁਰਜੋਤ ਮਨ ਹੀ ਮਨ ਖੁਸ਼ ਹੋਣ ਲੱਗਿਆ ਕਿ ਤਲਾਕ ਤੋਂ ਪਹਿਲਾਂ ਤਾਂ ਕਹਿੰਦੀ ਸੀ ਕਿ ਤੇਰੇ ਨਾਲੋਂ ਸੌ ਗੁਣਾ ਚੰਗਾ ਘਰ ਵਾਲਾ ਮਿਲ ਜਾਵੇਗਾ, ਪਰ ਦੇਖ ਕੇ ਤਾਂ ਇਦਾਂ ਲੱਗ ਰਿਹਾ ਹੈ ਕਿ ਇਸ ਨੂੰ ਕੋਈ ਹਰਾਮ ਦੀ ਖਾਣ ਵਾਲਾ ਹੀ ਮਿਲਿਆ ਜੋ ਆਪਣੀ ਹੀ ਪਤਨੀ ਤੋਂ ਮਜ਼ਦੂਰੀ ਕਰਵਾ ਰਿਹਾ ਹੈ। ਇਹੀ ਸੋਚਦਿਆਂ ਸੋਚਦਿਆਂ ਗੁਰਜੋਤ ਨਾ ਚਾਹੁੰਦਿਆਂ ਹੋਇਆਂ ਵੀ ਉਧਰ ਵੱਲ ਨੂੰ ਤੁਰ ਪਿਆ ਜਿੱਥੇ ਉਹ ਔਰਤ ਸਬਜ਼ੀ ਵੇਚ ਰਹੀ ਸੀ। ਉਸ ਦੇ ਕੋਲ ਜਾ ਕੇ ਵੇਖਿਆ ਕਿ ਸੁਮਨ ਜ਼ਮੀਨ ਤੇ ਚਾਦਰ ਵਿਛਾ ਕੇ ਬੈਠੀ ਗ੍ਰਾਹਕਾਂ ਦਾ ਇੰਤਜ਼ਾਰ ਕਰ ਰਹੀ ਸੀ ਤੇ ਚਾਦਰ ਦੇ ਉੱਤੇ ਥੋੜ੍ਹੀ ਜਿਹੀ ਸਬਜ਼ੀ ਤੇ ਕੁਝ ਫਲ ਰੱਖੇ ਹੋਏ ਸੀ, ਜਿਨ੍ਹਾਂ ਉੱਤੇ ਧੂੜ ਮਿੱਟੀ ਇੰਨੀ ਜ਼ਿਆਦਾ ਪੈ ਚੁੱਕੀ ਸੀ ਕਿ ਫਲ ਤੇ ਸਬਜ਼ੀਆਂ ਵਿਖਾਈ ਵੀ ਨਹੀਂ ਦੇ ਰਹੇ ਸਨ। ਉਸ ਨੂੰ ਦੇਖ ਕੇ ਗੁਰਜੋਤ ਨੇ ਆਪਣੇ ਮੂੰਹ ਤੇ ਰੁਮਾਲ ਬੰਨ੍ਹ ਲਿਆ ਕਿ ਕਿਤੇ ਸੁਮਨ ਉਸ ਨੂੰ ਪਹਿਚਾਣ ਨਾ ਲਵੇ। ਵੈਸੇ ਵੀ ਪਿਛਲੇ ਦਸ ਸਾਲਾਂ ਵਿੱਚ ਉਹ ਬਹੁਤ ਜ਼ਿਆਦਾ ਬਦਲ ਚੁੱਕਿਆ ਸੀ। ਥੋੜ੍ਹਾ ਮੋਟਾ ਤੇ ਰੰਗ ਵੀ ਕਾਫੀ ਉਸ ਦਾ ਸਾਫ਼ ਹੋ ਚੁੱਕਿਆ ਸੀ। ਉੱਤੋਂ ਵਧੀਆ ਸੂਟ ਬੂਟ ਪਾ ਕੇ ਇੱਕਦਮ ਪ੍ਰੋਫੈਸਰ ਲੱਗ ਰਿਹਾ ਸੀ। ਗੁਰਜੋਤ ਨੇ ਧਿਆਨ ਨਾਲ ਵੇਖਿਆ ਕਿ ਸੁਮਨ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਪਤਲੀ ਹੋ ਚੁੱਕੀ ਸੀ ਤੇ ਚਿਹਰੇ ਤੇ ਬਿਲਕੁਲ ਵੀ ਰੌਣਕ ਨਹੀਂ ਸੀ। ਰੰਗ ਵੀ ਸਾਂਵਲਾ ਹੋ ਗਿਆ ਸੀ। ਇੱਕ ਵਾਰ ਉਸ ਨੂੰ ਲੱਗਿਆ ਕਿ ਸੁਮਨ ਨਹੀਂ ਬਲਕਿ ਕੋਈ ਹੋਰ ਔਰਤ ਹੈ। ਫਿਰ ਉਸ ਦੇ ਹੱਥ ਤੇ ਬਣਿਆ ਟੈਟੂ ਵੇਖ ਕੇ ਉਸ ਨੂੰ ਯਕੀਨ ਹੋ ਗਿਆ ਕਿ ਇਹ ਸੁਮਨ ਹੀ ਹੈ। ਉਹ ਅਜੇ ਸੋਚ ਹੀ ਰਿਹਾ ਸੀ ਕਿ ਸੁਮਨ ਬੜੀ ਹੀ ਉਮੀਦ ਭਰੀਆਂ ਨਜ਼ਰਾਂ ਨਾਲ ਬੋਲੀ, ਹਾਂਜੀ ਦੱਸੋ ਸਾਹਿਬ, ਕੀ ਲੈਣਾ ਹੈ? ਮੈਂ ਹੁਣੇ ਤੋਲ ਦਿੰਨੀ ਹਾਂ। ਉਸ ਦੀ ਗੱਲ ਨੂੰ ਵਿੱਚੇ ਹੀ ਕੱਟਦਿਆਂ ਹੋਇਆਂ ਇੱਕ ਹੋਰ ਸਬਜ਼ੀ ਵੇਚ ਰਹੀ ਔਰਤ ਨੇ ਕਿਹਾ, ਨਹੀਂ ਨਹੀਂ ਸਾਹਿਬ, ਇਸ ਕੋਲ ਤਾਂ ਬੇਹੀ ਸਬਜ਼ੀ ਹੈ, ਤਾਜ਼ੀ ਸਬਜ਼ੀ ਲੈਣੀ ਹੈ ਤਾਂ ਇੱਥੇ ਆ ਜਾਓ। ਫਿਰ ਜਲਦੀ ਜਲਦੀ ਸੁਮਨ ਬੋਲੀ, ਨਹੀਂ ਨਹੀਂ, ਇਹ ਸਬਜ਼ੀ ਬੇਹੀ ਨਹੀਂ, ਸਿਰਫ ਧੂੜ ਪੈਣ ਦੇ ਕਾਰਨ ਥੋੜ੍ਹੀ ਪੁਰਾਣੀ ਲੱਗ ਰਹੀ ਹੈ। ਮੈਂ ਅੱਜ ਸਵੇਰੇ ਹੀ ਖਰੀਦ ਕੇ ਲਿਆਈ ਹਾਂ। ਸੁਮਨ ਦੇ ਚਿਹਰੇ ਤੇ ਬੇਬਸੀ ਤੇ ਮਜਬੂਰੀ ਦੇ ਹਾਲਾਤ ਦੇਖ ਕੇ ਗੁਰਜੋਤ ਦਾ ਦਿਲ ਧੜਕਣ ਲੱਗਾ। ਆਖਿਰ ਸੁਮਨ ਨੇ ਗੁਰਜੋਤ ਨਾਲ ਜ਼ਿੰਦਗੀ ਦੇ ਦਸ ਸਾਲ ਗੁਜ਼ਾਰੇ ਸੀ। ਉਸ ਦਾ ਤਲਾਕ ਜ਼ਰੂਰ ਹੋ ਗਿਆ ਸੀ, ਮਗਰ ਉਹਨਾਂ ਪੰਜਾਂ ਸਾਲਾਂ ਵਿੱਚ ਬਹੁਤ ਸਾਰੀਆਂ ਮਿੱਠੀਆਂ ਤੇ ਖੱਟੀਆਂ ਯਾਦਾਂ ਤੇ ਕੁਝ ਹਸੀਨ ਪਲ ਸੀ। ਉਹ ਬਿਨਾਂ ਬੋਲੇ ਹੀ ਫਲਾਂ ਉੱਤੋਂ ਮਿੱਟੀ ਝਾੜ ਕੇ ਦੇਖਣ ਲੱਗੀ ਤੇ ਕੁਝ ਵਧੀਆ ਫਲ ਸਨ, ਉਹਨਾਂ ਵਿੱਚੋਂ ਮੁਰਝਾਏ ਵੀ ਹੋਏ ਸਨ।
ਤੇ ਕਾਫੀ ਪੁਰਾਣੇ ਲੱਗ ਰਹੇ ਸਨ। ਉਹਨਾਂ ਨੂੰ ਵੇਖ ਕੇ ਗੁਰਜੋਤ ਕਹਿੰਦਾ ਕਿ ਇਹ ਤਾਂ ਸੱਚੀ ਖਰਾਬ ਹੋਏ ਪਏ ਨੇ। ਇੰਨਾ ਸੁਣਦਿਆਂ ਹੀ ਸੁਮਨ ਬੋਲੀ, ਨਹੀਂ ਸਾਹਿਬ, ਖਰਾਬ ਨਹੀਂ, ਬਸ ਥੋੜ੍ਹੇ ਦਾਗੀ ਜ਼ਰੂਰ ਹੋ ਗਏ ਹਨ। ਲੈ ਲਓ ਨਾ ਸਾਹਿਬ ਜੀ, ਸ਼ਾਮ ਦਾ ਟਾਈਮ ਹੈ, ਸਸਤੇ ਦੇ ਦੇਵਾਂਗੀ। ਗੁਰਜੋਤ ਉਸ ਦੀ ਗੱਲ ਬਿਨਾਂ ਸੁਣੇ ਹੀ ਉੱਥੋਂ ਜਾਣ ਦਾ ਨਾਟਕ ਕਰਨ ਲੱਗਿਆ ਤੇ ਕਹਿੰਦਾ ਕਿ ਇਹ ਤਾਂ ਖਰਾਬ ਹੋ ਚੁੱਕੇ ਹਨ, ਛਿਲਕਾ ਉਤਾਰ ਕੇ ਤਾਂ ਦੇਖ, ਸਾਰੇ ਕਾਲੇ ਹੋਏ ਪਏ ਨੇ। ਤੇ ਸੁਮਨ ਹਾੜੇ ਕੱਢਦੀ ਹੋਈ ਬੋਲੀ, ਨਹੀਂ ਸਾਹਿਬ, ਇੱਕ ਸੇਬ ਖਾ ਕੇ ਤਾਂ ਦੇਖੋ, ਜੇਕਰ ਖਰਾਬ ਲੱਗੇ ਤਾਂ ਬੇਸ਼ੱਕ ਨਾ ਲੈਣਾ। ਕੀ ਕਰਾਂ ਸਾਹਿਬ, ਪਿਛਲੇ ਦੋ ਦਿਨਾਂ ਤੋਂ ਮੇਰੀ ਬੇਟੀ ਦੀ ਤਬੀਅਤ ਖਰਾਬ ਚੱਲ ਰਹੀ ਹੈ, ਜਿਸ ਕਾਰਨ ਦੁਕਾਨ ਢੰਗ ਨਾਲ ਨਹੀਂ ਚੱਲ ਰਹੀ। ਬੇਟੀ ਦਾ ਨਾਮ ਸੁਣਦਿਆਂ ਹੀ ਗੁਰਜੀਤ ਗੁਰਜੋਤ ਦਾ ਦਿਲ ਪਿਘਲਣ ਲੱਗਿਆ। ਉਸ ਦੇ ਸਾਹਮਣੇ ਆਪਣੀ ਧੀ ਦਾ ਚਿਹਰਾ ਆਉਣ ਲੱਗਿਆ, ਜਿਸ ਨੂੰ ਉਸ ਨੇ ਤਲਾਕ ਦੇ ਟਾਈਮ ਆਖਰੀ ਵਾਰ ਦੇਖਿਆ ਸੀ। ਉਸ ਵਕਤ ਉਹ ਸਿਰਫ ਇੱਕ ਸਾਲ ਦੀ ਸੀ, ਹੁਣ ਤਾਂ ਉਹ ਘੱਟੋ-ਘੱਟ ਦਸ ਗਿਆਰਾਂ ਸਾਲ ਦੀ ਹੋ ਗਈ ਹੋਵੇਗੀ। ਉਹ ਸੋਚ ਹੀ ਰਿਹਾ ਸੀ ਤੇ ਸੁਮਨ ਨੇ ਇੱਕ ਸੇਬ ਚੁੱਕ ਕੇ ਗੁਰਜੋਤ ਨੂੰ ਦੇਣ ਲੱਗੀ, ਪਰ ਉਹ ਤਾਂ ਆਪਣੀ ਧੀ ਬਾਰੇ ਸੋਚ ਕੇ ਕਿਤੇ ਖੋ ਚੁੱਕਿਆ ਸੀ। ਬੇਟੀ ਦੀ ਤਬੀਅਤ ਖਰਾਬ ਹੋਣ ਦੀ ਗੱਲ ਸੁਣ ਕੇ ਉਸ ਨੂੰ ਕੁਝ ਹੋਣ ਲੱਗ ਪਿਆ। ਸੁਮਨ ਨੇ ਦੁਬਾਰਾ ਕਿਹਾ, ਸਾਹਿਬ, ਸੇਬ ਖਾ ਕੇ ਤਾਂ ਦੇਖੋ। ਉਸ ਦੀ ਗੱਲ ਨੂੰ ਅਣਸੁਣਾ ਕਰਕੇ ਗੁਰਜੋਤ ਕਹਿੰਦਾ ਕਿ ਸਾਰੇ ਸੇਬ ਤੋਲ ਦੇ। ਸੁਮਨ ਹੈਰਾਨ ਹੁੰਦੀ ਹੋਈ ਉਸ ਵੱਲ ਵੇਖ ਕੇ ਕਹਿੰਦੀ ਕਿ ਕੀ ਕਿਹਾ ਸਾਹਿਬ, ਸਾਰੇ ਤੋਲ ਦਿਆਂ? ਉਸ ਨੇ ਕਿਹਾ, ਹਾਂ, ਸਾਰੇ ਤੋਲ ਦਿਓ। ਇਹ ਸੁਣ ਕੇ ਸੁਮਨ ਖੁਸ਼ ਹੋ ਕੇ ਸਾਰੇ ਸੇਬ ਤੋਲਣ ਲੱਗੀ। ਸੁਮਨ ਨੇ ਸਾਰੇ ਸੇਬ ਤੋਲੇ ਤਾਂ ਪੂਰੇ ਛੇ ਕਿੱਲੋ ਹੋਏ। ਉਹਨਾਂ ਨੂੰ ਲਿਫਾਫੇ ਵਿੱਚ ਪਾਉਂਦਿਆਂ ਹੋਇਆਂ ਬੋਲੀ ਕਿ ਵੈਸੇ ਤਾਂ ਸੌ ਰੁਪਏ ਕਿੱਲੋ ਦੇ ਹਿਸਾਬ ਨਾਲ ਵੇਚ ਰਹੀ ਹਾਂ, ਤੁਸੀਂ ਛੇ ਕਿੱਲੋ ਦੇ ਲੈ ਰਹੇ ਹੋ ਤਾਂ ਇਸ ਲਈ ਤੁਹਾਨੂੰ ਨੱਬੇ ਰੁਪਏ ਦੇ ਹਿਸਾਬ ਨਾਲ ਦੇ ਦੇਵਾਂਗੀ। ਕੁੱਲ ਮਿਲਾ ਕੇ ਪੰਜ ਸੌ ਚਾਲੀ ਰੁਪਏ ਹੋ ਗਏ। ਸਾਹਿਬ ਜੀ, ਤੁਸੀਂ ਉੱਪਰ ਵਾਲੇ ਚਾਲੀ ਵੀ ਰਹਿਣ ਦਿਓ, ਪੰਜ ਸੌ ਹੀ ਦੇ ਦਿਓ। ਤਾਂ ਗੁਰਜੋਤ ਨੇ ਕਿਹਾ, ਤੇਰੀ ਬੇਟੀ ਬਿਮਾਰ ਹੈ, ਇਸ ਲਈ ਸੌ ਰੁਪਏ ਕਿੱਲੋ ਦੇ ਹਿਸਾਬ ਨਾਲ ਹੀ ਪੈਸੇ ਲੈ ਲਓ। ਇੰਨਾ ਕਹਿੰਦਿਆਂ ਹੋਇਆਂ ਉਸਨੇ ਪੰਜ ਸੌ ਦੇ ਨੋਟ ਨਾਲ ਇੱਕ ਹੋਰ ਪੰਜ ਸੌ ਦਾ ਛੁਪਾ ਕੇ ਉਸਦੇ ਹੱਥਾਂ ਵਿੱਚ ਦੇ ਦਿੱਤਾ ਤੇ ਉੱਥੋਂ ਚੱਲ ਪਿਆ। ਪੰਜ ਸੌ ਦੇ ਦੋ ਦੋ ਨੋਟ ਵੇਖ ਕੇ ਸੁਮਨ ਨੇ ਪਿੱਛੋਂ ਆਵਾਜ਼ਾਂ ਮਾਰੀਆਂ ਕਿ ਸੌ ਰੁਪਏ ਕਿੱਲੋ ਦੇ ਹਿਸਾਬ ਨਾਲ ਵੀ ਛੇ ਸੌ ਬਣਦੇ ਹਨ ਤੇ ਬਾਕੀ ਦੇ ਬਚਦੇ ਚਾਲੀ ਰੁਪਏ ਤਾਂ ਲੈ ਜਾਓ। ਤੇ ਗੁਰਜੋਤ ਉੱਥੇ ਹੀ ਰੁਕ ਗਿਆ, ਪਰ ਕੁਝ ਬੋਲਿਆ ਨਾ। ਸੁਮਨ ਖੜ੍ਹੀ ਹੋ ਕੇ ਕੋਲ ਆਈ ਤੇ ਫਿਰ ਕਹਿੰਦੀ, ਮੈਂ ਭੀਖ ਨਹੀਂ ਮੰਗ ਰਹੀ, ਭੀਖ ਨਾ ਹੀ ਮੰਗਣੀ ਪਵੇ ਇਸ ਲਈ ਇਹ ਦੁਕਾਨ ਚਲਾ ਰਹੀ ਹਾਂ। ਉਸ ਦੀ ਗੱਲ ਸੁਣ ਕੇ ਗੁਰਜੋਤ ਤੋਂ ਰਿਹਾ ਨਾ ਗਿਆ ਤੇ ਕਹਿੰਦਾ, ਕਿ ਤੇਰਾ ਪਤੀ ਨਹੀਂ ਕੁਝ ਕਰਦਾ? ਉਸ ਦੇ ਹੱਥ ਚਾਰ ਸੌ ਰੁਪਏ ਰੱਖ ਕੇ ਕਹਿੰਦੀ ਕਿ ਪਤੀ ਤੋਂ ਦਸ ਸਾਲ ਪਹਿਲਾਂ ਹੀ ਮੇਰਾ ਤਲਾਕ ਹੋ ਗਿਆ ਸੀ। ਉਦੋਂ ਹੀ ਗੁਰਜੋਤ ਨੇ ਦੂਜੇ ਪਾਸੇ ਮੂੰਹ ਘੁਮਾ ਕੇ ਕਿਹਾ ਕਿ ਤੇਰੇ ਵਰਗੀ ਮਿਹਨੀ ਮਿਹਨਤੀ ਔਰਤ ਦੇ ਨਾਲ ਪੱਕਾ ਤੇਰੇ ਪਤੀ ਨੇ ਕੁਝ ਗਲਤ ਕੀਤਾ ਹੋਵੇਗਾ, ਇਸੇ ਲਈ ਰਿਸ਼ਤਾ ਟੁੱਟਿਆ ਹੋਣਾ। ਉਹ ਕਹਿੰਦੀ, ਨਹੀਂ ਸਾਹਿਬ, ਪਤੀ ਤਾਂ ਬਹੁਤ ਵਧੀਆ ਇਨਸਾਨ ਸੀ, ਬਸ ਦਿਨ ਹੀ ਮਾੜੇ ਚੱਲ ਰਹੇ ਸੀ। ਇੰਨਾ ਕਹਿੰਦਿਆਂ ਕਹਿੰਦਿਆਂ ਸੁਮਨ ਦੀਆਂ ਅੱਖਾਂ 'ਚ ਪਾਣੀ ਆ ਗਿਆ। ਇੰਨਾ ਸੁਣਦਿਆਂ ਹੀ ਗੁਰਜੋਤ ਵੀ ਉੱਥੋਂ ਰੁਕਿਆ ਨਾ ਤੇ ਜਲਦੀ-ਜਲਦੀ ਆਪਣੀ ਗੱਡੀ ਵਿੱਚ ਚਲਾ ਗਿਆ। ਗੱਡੀ ਵਿੱਚ ਬੈਠ ਕੇ ਉਸਨੇ ਪਿੱਛੇ ਮੁੜ ਕੇ ਵੇਖਿਆ ਤਾਂ ਸੁਮਨ ਆਪਣੀ ਦੁਕਾਨ ਸਮੇਟ ਰਹੀ ਸੀ। ਸ਼ਾਇਦ ਅੱਜ ਉਸ ਦੀ ਮਜ਼ਦੂਰੀ ਪੂਰੀ ਹੋ ਗਈ ਹੋਵੇ, ਇਸ ਲਈ ਉਹ ਹਨੇਰਾ ਹੋਣ ਤੋਂ ਪਹਿਲਾਂ ਹੀ ਘਰ ਜਾ ਰਹੀ ਸੀ। ਗੁਰਜੋਤ ਦਾ ਦਿਲ ਕੀਤਾ ਕਿ ਉਹ ਸੁਮਨ ਦਾ ਪਿੱਛਾ ਕਰੇ ਤਾਂ ਜੋ ਉਸ ਨੂੰ ਪਤਾ ਲੱਗੇ ਕਿ ਉਹ ਕਿੱਥੇ ਰਹਿੰਦੀ ਹੈ। ਉਸ ਦਾ ਅੱਜ ਆਪਣੀ ਬੇਟੀ ਰੂਹੀ ਨੂੰ ਵੇਖਣ ਦਾ ਬਹੁਤ ਦਿਲ ਕਰ ਰਿਹਾ ਸੀ। ਉਸ ਦੇ ਦਿਲ ਵਿੱਚ ਚੀਸ ਜਿਹੀ ਉੱਠੀ ਕਿ ਸੁਮਨ ਨੇ ਤਲਾਕ ਤੋਂ ਬਾਅਦ ਵੀ ਦੂਜਾ ਵਿਆਹ ਨਹੀਂ ਕਰਵਾਇਆ। ਇਹ ਗੱਲ ਉਸ ਦੇ ਦਿਮਾਗ ਵਿੱਚ ਰੜਕਣ ਲੱਗੀ। ਜਦੋਂ ਸੁਮਨ ਆਪਣੇ ਘਰ ਨੂੰ ਤੁਰੀ ਤਾਂ ਗੁਰਜੋਤ ਵੀ ਹੌਲੀ-ਹੌਲੀ ਪੈਦਲ ਉਸ ਦੇ ਮਗਰ ਹੀ ਤੁਰ ਪਿਆ ਤੇ ਕਾਫੀ ਦੂਰੀ ਦਾ ਫਾਸਲਾ ਬਣਾ ਕੇ ਤੁਰਨ ਲੱਗਿਆ ਕਿ ਕਿਤੇ ਸੁਮਨ ਉਸ ਨੂੰ ਦੇਖ ਨਾ ਲਵੇ। ਗੁਰਜੋਤ ਦੇ ਦਿਮਾਗ ਵਿੱਚ ਵਾਰ-ਵਾਰ ਇੱਕੋ ਹੀ ਸਵਾਲ ਆ ਰਿਹਾ ਸੀ ਕਿ ਸੁਮਨ ਰਾਏਪੁਰ ਕਿਵੇਂ ਆਈ, ਬਲਕਿ ਉਸ ਦਾ ਘਰ ਤਾਂ ਇੱਕ ਦੂਰ ਪਿੰਡ ਵਿੱਚ ਸੀ, ਜਿੱਥੇ ਉਸ ਦੇ ਤਿੰਨ ਭਰਾ ਵੀ ਰਹਿੰਦੇ ਸਨ, ਤੇ ਉਹਨਾਂ ਨੇ ਆਪਣੀ ਭੈਣ ਨੂੰ ਇਕੱਲੀ ਕਿਵੇਂ ਛੱਡ ਦਿੱਤਾ। ਜਦੋਂ ਤਲਾਕ ਹੋਇਆ ਸੀ ਉਦੋਂ ਤਾਂ ਬਹੁਤ ਉਛਲ ਰਹੇ ਸੀ ਕਿ ਆਪਣੀ ਭੈਣ ਨੂੰ ਪੂਰੀ ਜ਼ਿੰਦਗੀ ਕੋਲ ਰੱਖ ਸਕਦੇ ਹਾਂ। ਅੱਜ ਕਿੱਥੇ ਗਿਆ ਉਹਨਾਂ ਦਾ ਘਮੰਡ? ਚਲੋ, ਅੱਜ ਗੁਰਜੋਤ ਨੂੰ ਸੁਮਨ ਦੇ ਮੂੰਹੋਂ ਸੁਣ ਕੇ ਇੰਨੀ ਤਸੱਲੀ ਮਿਲੀ ਕਿ ਉਸ ਦਾ ਪਤੀ ਚੰਗਾ ਸੀ, ਬਸ ਦਿਨ ਹੀ ਖਰਾਬ ਸੀ। ਮਤਲਬ ਸੁਮਨ ਅੱਜ ਵੀ ਉਸ ਨੂੰ ਬੁਰਾ ਨਹੀਂ ਕਹਿੰਦੀ। ਸੋਚਦਿਆਂ ਸੋਚਦਿਆਂ ਗੁਰਜੋਤ ਦਾ ਮਨ ਭਰ ਆਇਆ ਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਆਏ। ਉਸ ਨੂੰ ਯਾਦ ਆਇਆ ਕਿ ਇੱਕ ਰਾਤ ਸੁਮਨ ਨੇ ਉਸ ਨੂੰ ਕਿਹਾ ਸੀ ਕਿ ਤੁਸੀਂ ਮੇਰੀ ਇੱਜ਼ਤ ਦੀ ਰੱਖਿਆ ਕਰ ਲੈਣਾ, ਬਾਕੀ ਸਭ ਤਾਂ ਮੈਂ ਤੁਹਾਡੇ ਨਾਲ ਰਹਿ ਕੇ ਸਿੱਖ ਲਵਾਂਗੀ। ਉਹ ਉਸ ਦੀ ਇੱਜ਼ਤ ਦੀ ਰਾਖੀ ਵੀ ਨਾ ਕਰ ਸਕਿਆ। ਹਾਂ, ਗੁਰਜੋਤ ਦੇ ਸਾਹਮਣੇ ਹੀ ਉਸ ਦੀ ਭਾਬੀ ਹਮੇਸ਼ਾ ਸੁਮਨ ਨੂੰ ਜਲੀਲ ਕਰਦੀ ਰਹਿੰਦੀ ਸੀ ਤੇ ਉਹ ਚੁੱਪਚਾਪ ਖੜ੍ਹਾ ਸੁਣਦਾ ਰਹਿੰਦਾ ਸੀ। ਪਰ ਉਹ ਬਹੁਤ ਨਿਡਰ ਸੀ, ਬਿਨਾਂ ਗਲਤੀ ਦੇ ਆਪਣਾ ਸਿਰ ਝੁਕਾਉਣਾ ਪਸੰਦ ਨਹੀਂ ਸੀ ਕਰਦੀ। ਇਸੇ ਲਈ ਉਹ ਆਪਣੇ ਪੇਕਿਆਂ ਤੇ ਆ ਗਈ ਤੇ ਉਸ ਤੋਂ ਬਾਅਦ ਆਪਣੀ ਭਰਜਾਈ ਦੀਆਂ ਗੱਲਾਂ ਵਿੱਚ ਆ ਕੇ ਗੁਰਜੋਤ ਨੇ ਤਲਾਕ ਦੇ ਪੇਪਰ ਭੇਜ ਦਿੱਤੇ। ਦੂਜੀ ਗਲਤੀ ਨੇ ਤਾਂ ਉਸ ਦਾ ਰਿਸ਼ਤਾ ਹੀ ਤੁੜਵਾ ਦਿੱਤਾ, ਕਿਉਂਕਿ ਗੁਰਜੋਤ ਆਪਣੀ ਭਰਾ ਭਰਜਾਈ ਦੀ ਬਹੁਤ ਇੱਜ਼ਤ ਕਰਦਾ ਸੀ ਤੇ ਉਸ ਨੂੰ ਉਹਨਾਂ ਤੇ ਆਪਣੀ ਪਤਨੀ ਤੋਂ ਵੀ ਜ਼ਿਆਦਾ ਵਿਸ਼ਵਾਸ ਸੀ। ਸੁਮਨ ਦੇ ਨਾਲ ਉਸ ਦੇ ਦੋ ਤਿੰਨ ਸਾਲ ਤਾਂ ਬਹੁਤ ਵਧੀਆ ਗੁਜ਼ਰੇ, ਪਰ ਫਿਰ ਹੌਲੀ-ਹੌਲੀ ਕਲੇਸ਼ ਪੈਣਾ ਸ਼ੁਰੂ ਹੋ ਗਿਆ।
ਭਾਬੀ ਜਦੋਂ ਦਿਲ ਕਰਦਾ ਉਸ ਦੀ ਬੇਟੀ ਰੂਹੀ ਨੂੰ ਥੱਪੜ ਮਾਰ ਦਿੰਦੀ ਤਾਂ ਸੁਮਨ ਤੋਂ ਜਰਿਆ ਨਾ ਜਾਂਦਾ ਤੇ ਹਮੇਸ਼ਾ ਇਸੇ ਗੱਲ ਤੇ ਹੀ ਲੜਾਈ ਝਗੜਾ ਹੁੰਦਾ ਰਹਿੰਦਾ। ਇਸੇ ਝਗੜੇ ਦੇ ਕਾਰਨ ਸੁਮਨ ਗੁਰਜੋਤ ਉੱਤੇ ਭਰਜਾ ਭਰਾ ਭਰਜਾਈ ਤੋਂ ਅਲੱਗ ਹੋਣ ਦਾ ਦਬਾਅ ਪਾਉਣ ਲੱਗੀ, ਜਦੋਂ ਗੁਰਜੋਤ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਗੁਰਜੋਤ ਦੇ ਭਰਾ ਭਰਜਾਈ ਬਹੁਤ ਚਲਾਕ ਸੀ। ਉਹ ਨਹੀਂ ਚਾਹੁੰਦੇ ਸੀ ਕਿ ਪੁਸ਼ਤੈਨੀ ਜਾਇਦਾਦ ਦੀ ਵੰਡ ਹੋਵੇ, ਉਹ ਇਕੱਲੇ ਹੀ ਸਭ ਕੁਝ ਹੜੱਪਣਾ ਚਾਹੁੰਦੇ ਸਨ, ਜਦ ਕਿ ਗੁਰਜੋਤ ਆਪਣੇ ਭਰਾ ਨਾਲ ਹਰ ਕੰਮ ਬਰਾਬਰ ਤੇ ਕਰਦਾ ਸੀ ਤੇ ਫਿਰ ਵੀ ਜਦੋਂ ਉਹਨਾਂ ਨੂੰ ਪੈਸਿਆਂ ਦੀ ਜ਼ਰੂਰਤ ਹੁੰਦੀ ਤੇ ਭਰਾ ਭਰਜਾਈ ਕੋਲੋਂ ਮੰਗ ਕੇ ਹੀ ਲੈਣੇ ਪੈਂਦੇ। ਇਹੀ ਗੱਲ ਸੁਮਨ ਨੂੰ ਚੰਗੀ ਨਾ ਲੱਗਦੀ। ਬਸ ਇਹਨਾਂ ਖਿਆਲਾਂ ਵਿੱਚ ਹੀ ਗੁਆਚੇ ਗੁਰਜੋਤ ਨੇ ਵੇਖਿਆ ਕਿ ਸੁਮਨ ਉਸ ਨੂੰ ਕਿਤੇ ਵੀ ਦਿਖਾਈ ਨਾ ਦਿੱਤੀ। ਫਿਰ ਉਸ ਦਾ ਧਿਆਨ ਗਿਆ ਕਿ ਸੁਮਨ ਇੱਕ ਮੈਡੀਕਲ ਸਟੋਰ ਤੋਂ ਕੁਝ ਦਵਾਈਆਂ ਲੈ ਰਹੀ ਸੀ। ਦਵਾਈਆਂ ਲੈਣ ਤੋਂ ਬਾਅਦ ਉਹ ਇੱਕ ਛੋਟੀ ਜਿਹੀ ਗਲੀ ਵਿੱਚ ਗਈ ਤੇ ਗੁਰਜੋਤ ਵੀ ਥੋੜ੍ਹੀ ਦੂਰੀ ਦਾ ਫਾਸਲਾ ਬਣਾ ਕੇ ਉਹਦੇ ਮਗਰ-ਮਗਰ ਚੱਲ ਪਿਆ। ਤੁਰਦਿਆਂ ਤੁਰਦਿਆਂ ਸੁਮਨ ਸ਼ਹਿਰ ਤੋਂ ਬਾਹਰ ਇੱਕ ਬਸਤੀ ਵਿੱਚ ਆ ਗਈ ਤੇ ਇੱਕ ਪੁਰਾਣੇ ਜਿਹੇ ਘਰ ਵਿੱਚ ਚਲੀ ਗਈ, ਜਿੱਥੇ ਖੰਡਰ ਵਰਗੇ ਦੋ ਕਮਰੇ ਬਣੇ ਹੋਏ ਸੀ ਤੇ ਉੱਥੇ ਚੌਂਕ ਤੇ ਹੀ ਉਸ ਦੀ ਬੇਟੀ ਪਈ ਤੇ ਨਾਲ ਇੱਕ ਬੁੱਢੀ ਔਰਤ ਵੀ ਪਈ ਹੋਈ ਸੀ। ਗੁਰਜੋਤ ਨੇ ਵੇਖਿਆ ਕਿ ਸੁਮਨ ਨੂੰ ਆਉਂਦਿਆਂ ਵੇਖ ਉਹ ਬੁੱਢੀ ਉੱਠ ਕੇ ਖੜ੍ਹੀ ਹੋ ਗਈ। ਉਹ ਬੁੱਢੀ ਦਾ ਚਿਹਰਾ ਗੁਰਜੋਤ ਨੂੰ ਕੁਝ ਜਾਣਿਆ ਪਹਿਚਾਣਿਆ ਲੱਗ ਰਿਹਾ ਸੀ। ਫਿਰ ਉਸ ਨੂੰ ਯਾਦ ਆਇਆ ਕਿ ਇਹ ਤਾਂ ਸੁਮਨ ਦੀ ਮਾਂ ਹੈ, ਯਾਨੀ ਕਿ ਗੁਰਜੋਤ ਦੀ ਸੱਸ। ਆਪਣੀ ਮਾਂ ਨੂੰ ਵੇਖ ਕੇ ਰੂਹੀ ਵੀ ਖੜ੍ਹੀ ਹੋ ਗਈ। ਗੁਰਜੋਤ ਨੇ ਵੇਖਿਆ ਕਿ ਉਹ ਪਹਿਲਾਂ ਨਾਲੋਂ ਕਾਫੀ ਵੱਡੀ ਹੋ ਚੁੱਕੀ ਸੀ, ਪਰ ਬਹੁਤ ਜ਼ਿਆਦਾ ਕਮਜ਼ੋਰ ਲੱਗ ਰਹੀ ਸੀ। ਰੂਹੀ ਨੂੰ ਵੇਖਦਿਆਂ ਹੀ ਗੁਰਜੋਤ ਦੇ ਦਿਲ ਵਿੱਚੋਂ ਚੀਸਾਂ ਜਿਹੀਆਂ ਨਿਕਲਣ ਲੱਗੀਆਂ ਤੇ ਉਸ ਦਾ ਦਿਲ ਕਰ ਰਿਹਾ ਸੀ ਕਿ ਭੱਜ ਕੇ ਆਪਦੀ ਧੀ ਨੂੰ ਗਲੇ ਨਾਲ ਲਗਾ ਲਵੇ। ਕਾਫੀ ਟਾਈਮ ਤੱਕ ਰੂਹੀ ਨੂੰ ਵੇਖਦਾ ਰਿਹਾ ਤੇ ਉਸ ਦੇ ਅੱਖਾਂ ਵਿੱਚੋਂ ਹੰਝੂ ਵਹਿੰਦੇ ਰਹੇ, ਪਰ ਚਾਹ ਕੇ ਵੀ ਅੰਦਰ ਨਹੀਂ ਜਾ ਸਕਦਾ ਸੀ। ਕੁਝ ਟਾਈਮ ਬਾਅਦ ਉੱਥੋਂ ਵਾਪਸ ਚਲਾ ਗਿਆ। ਅੱਜ ਉਸ ਨੂੰ ਆਪਣੇ ਭਰਾ ਭਰਜਾਈ ਤੇ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਸੀ, ਜਿਸ ਨੇ ਉਸ ਦੇ ਹੱਸਦੇ ਖੇਡਦੇ ਪਰਿਵਾਰ ਨੂੰ ਤਬਾਹ ਕਰ ਦਿੱਤਾ। ਤਲਾਕ ਦੇ ਟਾਈਮ ਤਾਂ ਭਾਬੀ ਕਹਿੰਦੀ ਸੀ ਕਿ ਛੇਤੀ ਹੀ ਤੇਰਾ ਵਿਆਹ ਕਰ ਦਵਾਂਗੀ, ਪਰ ਅੱਜ ਦਸ ਸਾਲ ਬੀਤ ਚੁੱਕੇ ਹਨ, ਉਸ ਨੇ ਕਦੀ ਵੀ ਉਸ ਦੇ ਵਿਆਹ ਦੀ ਗੱਲ ਨਾ ਕੀਤੀ। ਇਸ ਸ਼ਹਿਰ ਵਿੱਚ ਉਹ ਇਕੱਲਾ ਹੀ ਰਹਿੰਦਾ ਸੀ ਤੇ ਉਸ ਦੇ ਭਰਾ ਨੇ ਇੱਕ ਦੁਕਾਨ ਤੇ ਛੋਟਾ ਜਿਹਾ ਘਰ ਖਰੀਦ ਕੇ ਉਸ ਨੂੰ ਦਿੱਤਾ ਹੋਇਆ ਸੀ ਤਾਂ ਕਿ ਉਹਨਾਂ ਦੇ ਕਾਰੋਬਾਰ ਨੂੰ ਹੋਰ ਅੱਗੇ ਵਧਾਇਆ ਜਾ ਸਕੇ।
ਗੁਰਜੋਤ ਘਰ ਵਿੱਚ ਇਕੱਲਾ ਹੀ ਰਹਿੰਦਾ ਸੀ। ਘਰ ਉਹਨਾਂ ਦੀ ਦੁਕਾਨ ਦੇ ਪਿੱਛੇ ਹੀ ਸੀ। ਭਰਾ ਭਰਜਾਈ ਤਾਂ ਅੱਗੇ ਵੀ ਉਸ ਨੂੰ ਬਿਨਾਂ ਵਿਆਹ ਤੋਂ ਹੀ ਰੱਖਣਾ ਚਾਹੁੰਦੇ ਸਨ ਕਿ ਕਿਤੇ ਉਹ ਹਿੱਸਾ ਹੀ ਨਾ ਮੰਗ ਲਵੇ ਤੇ ਜ਼ਿੰਦਗੀ ਭਰ ਉਹਨਾਂ ਨੂੰ ਕਮਾਈ ਕਰਕੇ ਦਿੰਦਾ ਰਹੇ। ਇਸੇ ਲਈ ਗੁਰਜੋਤ ਦਾ ਵੱਡਾ ਭਰਾ ਹਰ ਹਫ਼ਤੇ ਆਉਂਦਾ ਤੇ ਦੁਕਾਨ ਵਿੱਚੋਂ ਹੋਈ ਬਚਤ ਦੇ ਸਾਰੇ ਪੈਸੇ ਲੈ ਕੇ ਚਲਾ ਜਾਂਦਾ। ਪਰ ਕਹਿੰਦੇ ਹਨ ਕਿ ਪਰਮਾਤਮਾ ਦੇ ਘਰੇ ਦੇਰ ਹੈ ਪਰ ਅੰਧੇਰ ਨਹੀਂ। ਇਤਫਾਕ ਨਾਲ ਦੋਨੋਂ ਤਲਾਕਸ਼ੁਦਾ ਪਤੀ-ਪਤਨੀ ਇੱਕੇ ਹੀ ਸ਼ਹਿਰ ਵਿੱਚ ਰਹਿਣ ਲਈ ਆ ਗਏ ਤੇ ਅਜੇ ਦੋਵਾਂ ਨੇ ਵਿਆਹ ਵੀ ਨਹੀਂ ਕਰਵਾਇਆ ਸੀ। ਇਸੇ ਤਰ੍ਹਾਂ ਹੀ ਹੁਣ ਹਰ ਰੋਜ਼ ਗੁਰਜੋਤ ਆਪਣਾ ਮੂੰਹ ਢੱਕ ਕੇ ਸੁਮਨ ਦੀ ਦੁਕਾਨ ਤੇ ਜਾਂਦਾ ਤੇ ਕਾਫੀ ਸਾਰੀਆਂ ਸਬਜ਼ੀਆਂ ਤੇ ਫਲ ਖਰੀਦ ਕੇ ਲੈ ਆਉਂਦਾ, ਤਾਂ ਜੋ ਉਹ ਆਪਣੀ ਧੀ ਦਾ ਇਲਾਜ ਚੰਗੀ ਤਰ੍ਹਾਂ ਕਰਵਾ ਸਕੇ। ਉਸ ਦਾ ਦਿਲ ਤਾਂ ਬਹੁਤ ਕਰਦਾ ਕਿ ਜਾ ਕੇ ਆਪਣੀ ਧੀ ਨੂੰ ਮਿਲ ਆਵੇ, ਪਰ ਉਸ ਦੀ ਹਿੰਮਤ ਨਾ ਪੈਂਦੀ। ਉਹ ਹਰ ਰੋਜ਼ ਕਾਫੀ ਸਬਜ਼ੀਆਂ ਖਰੀਦਦਾ, ਜਿਨ੍ਹਾਂ ਵਿੱਚੋਂ ਕੁਝ ਸਬਜ਼ੀਆਂ ਆਪਣੇ ਲਈ ਰੱਖ ਲੈਂਦਾ ਤੇ ਬਾਕੀ ਦੀਆਂ ਅਵਾਰਾ ਪਸ਼ੂਆਂ ਨੂੰ ਖਵਾ ਦਿੰਦਾ। ਇਸੇ ਤਰ੍ਹਾਂ ਕੁਝ ਦਿਨਾਂ ਬਾਅਦ ਗੁਰਜੋਤ ਦਾ ਭਰਾ ਦੁਕਾਨ ਤੇ ਹਿਸਾਬ-ਕਿਤਾਬ ਲਈ ਆਇਆ ਤੇ ਕਹਿੰਦਾ ਕਿ ਬਚਤ ਦੇ ਸਾਰੇ ਪੈਸੇ ਕਿੱਥੇ ਹਨ? ਤੇ ਗੁਰਜੋਤ ਕਹਿੰਦਾ ਕਿ ਇਸ ਵਾਰ ਤਾਂ ਸਾਰੇ ਪੈਸੇ ਖਰਚ ਹੋ ਗਏ। ਇੰਨਾ ਸੁਣਦਿਆਂ ਹੀ ਉਸ ਦਾ ਭਰਾ ਭੜਕ ਉੱਠਿਆ ਤੇ ਕਹਿੰਦਾ ਕਿ ਇੰਨੇ ਸਾਰੇ ਪੈਸੇ ਤੂੰ ਕਿੱਥੇ ਖਰਚ ਕਰ ਦਿੱਤੇ? ਅੱਜ ਤੱਕ ਤਾਂ ਤੂੰ ਇੱਕ ਰੁਪਈਆ ਵੀ ਫਾਲਤੂ ਨਹੀਂ ਖਰਚਿਆ, ਹੁਣ ਕਿਹੜੇ ਤੇਰੇ ਅੰਦਰ ਐਬ ਜਾਗ ਉੱਠੇ ਜਿਹੜੇ ਇੰਨੇ ਪੈਸੇ ਖਾ ਗਿਆ? ਭਰਾ ਦਾ ਗੁੱਸਾ ਵੇਖ ਕੇ ਗੁਰਜੋਤ ਕਹਿੰਦਾ, ਇਹਦੇ ਵਿੱਚ ਗੁੱਸੇ ਹੋਣ ਵਾਲੀ ਕਿਹੜੀ ਗੱਲ ਹੈ? ਕਮਾਏ ਵੀ ਤਾਂ ਮੈਂ ਹੀ ਸੀ, ਜੇਕਰ ਖਰਚ ਵੀ ਮੈਂ ਹੀ ਕਰ ਦਿੱਤੇ ਤਾਂ ਕਿਹੜੀ ਕੋਈ ਵੱਡੀ ਗੱਲ ਆ? ਇਹ ਗੱਲ ਸੁਣ ਕੇ ਉਸ ਦਾ ਭਰਾ ਕਹਿੰਦਾ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਮੇਰੇ ਨਾਲ ਜ਼ੁਬਾਨ ਲੜਾ ਰਿਹਾ ਹੈ? ਗੁਰਜੋਤ ਕਹਿੰਦਾ ਕਿ ਮੈਂ ਜ਼ੁਬਾਨ ਨਹੀਂ ਲੜਾ ਰਿਹਾ, ਤੁਹਾਨੂੰ ਪਿਆਰ ਨਾਲ ਸਮਝਾ ਰਿਹਾ ਹਾਂ ਕਿ ਜੇਕਰ ਕਮਾਈ ਮੈਂ ਕਰਦਾ ਹਾਂ ਤੇ ਖਰਚਾ ਵੀ ਕਰ ਸਕਦਾ ਹਾਂ। ਇਹ ਘਰ ਤੇ ਮਕਾਨ ਤੁਸੀਂ ਮੇਰੇ ਨਾਂ ਤੇ ਹੀ ਖਰੀਦੇ ਸਨ, ਇਸ ਲਈ ਚੰਗਾ ਹੋਵੇਗਾ ਕਿ ਤੁਸੀਂ ਇਹ ਦੋਨੋਂ ਹੁਣ ਮੈਨੂੰ ਦੇ ਦਿਓ। ਤੁਹਾਡੇ ਕੋਲ ਪਿਓ ਦਾਦਿਆਂ ਦੀ ਜ਼ਮੀਨ ਜਾਇਦਾਦ ਤੇ ਇੱਕ ਇਸ ਤੋਂ ਵੀ ਵੱਡੀ ਦੁਕਾਨ ਹੈ, ਜਿਸ ਦੀ ਕੀਮਤ ਇਸ ਨਾਲੋਂ ਕਿਤੇ ਜ਼ਿਆਦਾ ਹੈ। ਇਸ ਲਈ ਤੁਸੀਂ ਇਹ ਪੁਸ਼ਤੈਨੀ ਜਾਇਦਾਦ ਰੱਖੋ ਤੇ ਇਹ ਛੋਟਾ ਜਿਹਾ ਮਕਾਨ ਤੇ ਦੁਕਾਨ ਮੈਨੂੰ ਦੇ ਦਿਓ। ਹੁਣ ਮੈਂ ਇਕੱਲਾ ਹੀ ਜ਼ਿੰਦਗੀ ਗੁਜ਼ਾਰਨਾ ਚਾਹੁੰਦਾ ਹਾਂ। ਗੁਰਜੋਤ ਦੀ ਗੱਲ ਸੁਣ ਕੇ ਉਸ ਦਾ ਭਰਾ ਦਾ ਗੁੱਸਾ ਸ਼ਾਂਤ ਹੋ ਗਿਆ ਤੇ ਕਹਿਣ ਲੱਗਾ ਕਿ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈ ਛੋਟੇ, ਮੈਂ ਤੈਨੂੰ ਇਕੱਲਾ ਕਿਵੇਂ ਛੱਡ ਸਕਦਾ ਹਾਂ? ਅਜੇ ਤਾਂ ਤੇਰਾ ਵਿਆਹ ਵੀ ਕਰਨਾ ਹੈ ਤੇ ਤੇਰਾ ਨਵੇਂ ਸਿਰੋਂ ਘਰ ਵਸਾਉਣਾ ਹੈ। ਭਰਾ ਦੀ ਗੱਲ ਸੁਣ ਕੇ ਗੁਰਜੋਤ ਕਹਿੰਦਾ ਕਿ ਹੁਣ ਮੈਨੂੰ ਝੂਠੀਆਂ ਤਸੱਲੀਆਂ ਦੇਣੀਆਂ ਬੰਦ ਕਰ ਦਿਓ, ਕਿਉਂਕਿ ਤੁਸੀਂ ਤੇ ਭਰਜਾਈ ਨੇ ਤਾਂ ਮੇਰਾ ਪਹਿਲਾਂ ਹੀ ਵਸਿਆ ਵਸਾਇਆ ਘਰ ਉਜਾੜ ਦਿੱਤਾ।
ਤੇ ਦਸ ਸਾਲ ਹੋ ਗਏ ਮੇਰੇ ਤਲਾਕ ਹੋਏ ਨੂੰ, ਅਜੇ ਤੱਕ ਤੁਸੀਂ ਕਿਤੇ ਵੀ ਮੇਰੇ ਵਿਆਹ ਦੀ ਗੱਲ ਨਹੀਂ ਛੇੜੀ, ਕਿਉਂਕਿ ਤੁਸੀਂ ਚਾਹੁੰਦੇ ਹੀ ਨਹੀਂ ਕਿ ਮੇਰਾ ਵਿਆਹ ਹੋਵੇ ਤੇ ਮੈਂ ਸਾਰੀ ਉਮਰ ਤੁਹਾਡਾ ਨੌਕਰ ਬਣ ਕੇ ਰਹਾਂ। ਜੇਕਰ ਮਾਂ-ਬਾਪ ਦੇ ਜਿਉਂਦਿਆਂ ਮੇਰਾ ਪਹਿਲਾ ਵਿਆਹ ਵੀ ਨਾ ਹੋਇਆ ਹੁੰਦਾ ਤੇ ਸ਼ਾਇਦ ਤੁਸੀਂ ਉਹ ਵੀ ਨਾ ਹੋਣ ਦਿੰਦੇ, ਕਿਉਂਕਿ ਤੁਹਾਨੂੰ ਤਾਂ ਇੱਕ ਮੁਫਤ ਦਾ ਸੀਰੀ ਮਿਲਿਆ ਹੋਇਆ ਸੀ ਤੇ ਨਾਲ ਹੀ ਉਹਦੀ ਜਾਇਦਾਦ ਵੀ। ਇਸ ਲਈ ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲਓ, ਤੁਸੀਂ ਤਾਂ ਮੇਰਾ ਵਿਆਹ ਕੀ ਕਰਨਾ, ਇਸ ਲਈ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਮੈਨੂੰ ਮੇਰੇ ਹਾਲਾਤਾਂ ਤੇ ਛੱਡ ਦਿਓ। ਜੇਕਰ ਮੇਰੇ ਨਾਲ ਕੁਝ ਗਲਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਪਿੰਡ ਆ ਕੇ ਆਪਣੀ ਸਾਰੀ ਦੀ ਸਾਰੀ ਜਾਇਦਾਦ ਵਿੱਚੋਂ ਹਿੱਸਾ ਵੰਡਾ ਲਵਾਂਗਾ। ਗੁਰਜੋਤ ਦੀਆਂ ਗੱਲਾਂ ਸੁਣ ਕੇ ਉਸ ਦਾ ਭਰਾ ਸਮਝ ਚੁੱਕਿਆ ਸੀ ਕਿ ਹੁਣ ਉਹਨਾਂ ਦੀ ਇੱਥੇ ਦਾਲ ਨਹੀਂ ਗਲਣ ਵਾਲੀ। ਉਹਨਾਂ ਦੇ ਝੂਠੇ ਰਿਸ਼ਤੇ ਤੋਂ ਨਕਾਬ ਉਤਰ ਚੁੱਕਿਆ ਸੀ ਤੇ ਉਹ ਆਪਣੇ ਭਰਾ ਦਾ ਹਿੱਸਾ ਮਾਰ ਕੇ ਆਪਣੇ ਪੁੱਤਰਾਂ ਲਈ ਜ਼ਿਆਦਾ ਜ਼ਮੀਨ ਜਾਇਦਾਦ ਬਣਾਉਣਾ ਚਾਹੁੰਦੇ ਸੀ ਤੇ ਅੱਜ ਉਸ ਦਾ ਇਹ ਸੁਪਨਾ ਵੀ ਚਕਨਾਚੂਰ ਹੋ ਗਿਆ। ਇਸ ਲਈ ਕਿਤੇ ਗੁਰਜੋਤ ਪਿੰਡ ਵਾਲੀ ਜ਼ਮੀਨ ਵਿੱਚੋਂ ਆ ਕੇ ਹਿੱਸਾ ਹੀ ਨਾ ਮੰਗ ਲਵੇ, ਇਹ ਸੋਚ ਕੇ ਉਹ ਚੁੱਪਚਾਪ ਉੱਥੋਂ ਚਲਾ ਗਿਆ। ਇਸੇ ਤਰ੍ਹਾਂ ਗੁਰਜੋਤ ਆਪਣੇ ਭਰਾ ਭਰਜਾਈ ਦੇ ਬਣਾਏ ਹੋਏ ਜਾਲ ਵਿੱਚੋਂ ਨਿਕਲ ਗਿਆ। ਅੱਜ ਗੁਰਜੋਤ ਨੂੰ ਆਪਣੀ ਧੀ ਰੂਹੀ ਤੇ ਸੁਮਨ ਦੀ ਬਹੁਤ ਯਾਦ ਆ ਰਹੀ ਸੀ। ਇਸ ਲਈ ਦੁਪਹਿਰੇ ਹੀ ਸੁਮਨ ਦੀ ਦੁਕਾਨ ਤੇ ਜਾ ਪਹੁੰਚਿਆ ਤੇ ਉਸਨੇ ਵੇਖਿਆ ਕਿ ਸੁਮਨ ਪਹਿਲਾਂ ਨਾਲੋਂ ਕੁਝ ਵਧੀਆ ਕੱਪੜੇ ਪਾ ਕੇ ਬੈਠੀ ਹੋਈ ਸੀ, ਪਰ ਉਸਦੇ ਚਿਹਰੇ ਤੇ ਫਿਕਰ ਤੇ ਉਦਾਸੀ ਸਾਫ਼-ਸਾਫ਼ ਝਲਕ ਰਹੀ ਸੀ। ਉਸ ਦੇ ਕੋਲ ਜਾਂਦਿਆਂ ਹੀ ਗੁਰਜੋਤ ਕਹਿੰਦਾ ਕਿ ਹੁਣ ਤੁਹਾਡੀ ਬੇਟੀ ਦਾ ਕੀ ਹਾਲ ਹੈ? ਤੇ ਸੁਮਨ ਟੇਢਾ ਜਿਹਾ ਝਾਕਦੀ ਹੋਈ ਕਹਿੰਦੀ ਕਿ ਉਹ ਸਿਰਫ ਮੇਰੀ ਬੇਟੀ ਨਹੀਂ, ਤੁਹਾਡੀ ਵੀ ਕੁਝ ਲੱਗਦੀ ਹੈ। ਇਹ ਗੱਲ ਸੁਣਦਿਆਂ ਹੀ ਗੁਰਜੋਤ ਹੈਰਾਨ ਹੋ ਗਿਆ ਕਿ ਮੂੰਹ ਢੱਕੇ ਹੋਣ ਦੇ ਬਾਵਜੂਦ ਵੀ ਸੁਮਨ ਨੇ ਉਸ ਨੂੰ ਕਿਵੇਂ ਪਹਿਚਾਣ ਲਿਆ। ਉਦੋਂ ਹੀ ਸੁਮਨ ਗੁਰਜੋਤ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਹਿੰਦੀ ਕਿ ਰੋਜ਼ ਬੇਟੀ ਦਾ ਹਾਲ-ਚਾਲ ਪੁੱਛਣ ਲਈ ਆ ਜਾਂਦੇ ਹੋ, ਕਦੀ ਮਿਲਣ ਵੀ ਆ ਜਾਇਆ ਕਰੋ, ਜਾਂ ਫਿਰ ਹੁਣ ਵੀ ਤੈਨੂੰ ਤੇਰੇ ਭਰਾ ਭਰਜਾਈ ਨੇ ਧੀ ਨੂੰ ਮਿਲਣ ਲਈ ਮਨ੍ਹਾ ਕੀਤਾ ਹੈ? ਮੂੰਹ ਤੋਂ ਰੁਮਾਲ ਪਾਸੇ ਕਰਦਾ ਹੋਇਆ ਭਰੇ ਮਨ ਨਾਲ ਗੁਰਜੋਤ ਕਹਿੰਦਾ ਕਿ ਬਹੁਤ ਦਿਲ ਕਰਦਾ ਹੈ ਰੂਹੀ ਨੂੰ ਮਿਲਣ ਲਈ। ਤੇ ਸੁਮਨ ਕਹਿੰਦੀ, ਫਿਰ ਮਿਲਣ ਕਿਉਂ ਨਹੀਂ ਜਾਂਦੇ? ਮੈਂ ਕਿਹੜਾ ਮਨ੍ਹਾ ਕੀਤਾ ਹੈ? ਤੁਹਾਡਾ ਰਿਸ਼ਤਾ ਮੇਰੇ ਨਾਲੋਂ ਟੁੱਟਿਆ ਹੈ, ਉਸ ਨਾਲ ਤਾਂ ਨਹੀਂ। ਉਹਦੇ ਲਈ ਤਾਂ ਅੱਜ ਵੀ ਤੁਸੀਂ ਹੀ ਉਸ ਦੇ ਬਾਪ ਹੋ। ਗੁਰਜੋਤ ਕਹਿੰਦਾ, ਪਹਿਲਾਂ ਤੂੰ ਮੈਨੂੰ ਇਹ ਦੱਸ, ਤੈਨੂੰ ਪਤਾ ਕਿਵੇਂ ਲੱਗਿਆ ਮੇਰੇ ਬਾਰੇ? ਉਹ ਕਹਿੰਦੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਇੱਕ ਟਾਈਮ ਤੇ ਮੈਂ ਤੁਹਾਡੀ ਪਤਨੀ ਸੀ ਤੇ ਪਹਿਚਾਨਾ ਕਿਵੇਂ ਨਾ?
ਪਹਿਲੇ ਦਿਨ ਨਹੀਂ ਪਹਿਚਾਣ ਸਕੀ, ਦੂਸਰੇ ਦਿਨ ਪਹਿਚਾਣ ਲਿਆ ਸੀ ਕਿ ਤੁਸੀਂ ਜਦੋਂ ਵੀ ਆਉਂਦੇ ਹੋ ਰੂਹੀ ਬਾਰੇ ਜ਼ਰੂਰ ਪੁੱਛਦੇ ਹੋ। ਇੰਨੀ ਫਿਕਰ ਤਾਂ ਇੱਕ ਪਿਓ ਨੂੰ ਹੀ ਹੋ ਸਕਦੀ ਹੈ, ਹੋਰ ਕਿਸੇ ਨੂੰ ਨਹੀਂ। ਆਪਣਾ ਚਿਹਰਾ ਤਾਂ ਛੁਪਾ ਲਿਆ, ਪਰ ਧੀ ਨੂੰ ਮਿਲਣ ਦੀ ਤੜਫ ਨਹੀਂ ਛੁਪਾ ਸਕੇ। ਇਸ ਲਈ ਘਰ ਦਾ ਪਤਾ ਦੱਸ ਦਿੰਦੀ ਹਾਂ, ਤੁਸੀਂ ਜਾ ਕੇ ਰੂਹੀ ਨੂੰ ਮਿਲ ਸਕਦੇ ਹੋ। ਮੈਂ ਤਾਂ ਸ਼ਾਮ ਨੂੰ ਹੀ ਘਰ ਆ ਸਕਦੀ ਹਾਂ। ਸੁਮਨ ਵੱਲ ਵੇਖ ਕੇ ਗੁਰਜੋਤ ਕਹਿੰਦਾ, ਨਹੀਂ ਸੁਮਨ, ਜੇਕਰ ਤੂੰ ਨਾਲ ਚੱਲੇਂਗੀ ਤਾਂ ਹੀ ਉਹ ਮੈਨੂੰ ਪਹਿਚਾਣ ਸਕੇਗੀ। ਗੁਰਜੋਤ ਕਹਿੰਦਾ, ਨਹੀਂ ਸੁਮਨ, ਤੂੰ ਨਾ ਤੂੰ ਵੀ ਨਾਲ ਚੱਲ, ਤਾਂ ਹੀ ਮੈਂ ਉਸ ਨੂੰ ਮਿਲ ਸਕਦਾ ਹਾਂ। ਉਹ ਇਵੇਂ ਮੈਨੂੰ ਕਿਵੇਂ ਪਹਿਚਾਨੇਗੀ, ਕਿਉਂਕਿ ਤਲਾਕ ਦੇ ਟਾਈਮ ਉਹ ਬਹੁਤ ਛੋਟੀ ਸੀ। ਇਹ ਗੱਲ ਸੁਣ ਕੇ ਸੁਮਨ ਦੀਆਂ ਅੱਖਾਂ ਭਰ ਆਈਆਂ ਤੇ ਆਪਣੇ ਹੰਝੂ ਛੁਪਾਉਂਦੀ ਹੋਈ ਕਹਿੰਦੀ ਕਿ ਵਿਆਹ ਦੀ ਐਲਬਮ ਅਜੇ ਵੀ ਮੇਰੇ ਕੋਲ ਹੈ ਤੇ ਹਰ ਰੋਜ਼ ਉਹ ਤੁਹਾਨੂੰ ਦੇਖਦੀ ਹੈ, ਇਸ ਲਈ ਤੁਹਾਡਾ ਚਿਹਰਾ ਬਿਲਕੁਲ ਵੀ ਨਹੀਂ ਭੁੱਲੀ। ਵੇਖਦਿਆਂ ਸਾਰ ਹੀ ਪਹਿਚਾਣ ਲਵੇਗੀ ਕਿ ਤੁਸੀਂ ਉਸ ਦੇ ਪਾਪਾ ਹੋ। ਫਿਰ ਗੁਰਜੋਤ ਮਿੰਨਤਾਂ ਕਰਨ ਲੱਗਾ ਕਿ ਤੂੰ ਮੇਰੇ ਨਾਲ ਚੱਲ। ਸੁਮਨ ਕਹਿੰਦੀ, ਕਿਉਂ ਗਰੀਬ ਦੀ ਰੋਟੀ ਵਿੱਚ ਲੱਤ ਮਾਰਦਾ ਏਂ? ਜੇਕਰ ਮੈਂ ਚਲੀ ਗਈ ਤਾਂ ਆਹ ਸਾਰਾ ਸਮਾਨ ਖਰਾਬ ਹੋ ਜਾਵੇਗਾ, ਧੰਦੇ ਦਾ ਟਾਈਮ ਹੈ। ਗੁਰਜੋਤ ਕਹਿੰਦਾ, ਤੈਨੂੰ ਸਾਰੀਆਂ ਸਬਜ਼ੀਆਂ ਦੇ ਪੈਸੇ ਮੈਂ ਦੇ ਦੇਵਾਂਗਾ, ਪਰ ਤੂੰ ਮੇਰੇ ਨਾਲ ਚੱਲ। ਇਸ ਤੋਂ ਬਾਅਦ ਕਦੀ ਵੀ ਮੈਂ ਤੈਨੂੰ ਪਰੇਸ਼ਾਨ ਕਰਨ ਨਹੀਂ ਆਵਾਂਗਾ। ਇਹ ਗੱਲ ਸੁਣ ਕੇ ਸੁਮਨ ਨੂੰ ਬਹੁਤ ਬੁਰਾ ਲੱਗਾ ਤੇ ਕਹਿੰਦੀ, ਲੱਗਦਾ ਤੇਰੀ ਦੂਜੀ ਪਤਨੀ ਤੈਨੂੰ ਇੱਥੇ ਆਉਣ ਤੋਂ ਰੋਕਦੀ ਹੋਵੇਗੀ। ਇਹ ਸੁਣ ਕੇ ਗੁਰਜੋਤ ਦਾ ਵੀ ਮਨ ਉਦਾਸ ਮਨ ਨਾਲ ਕਿਹਾ ਕਿ ਮੈਂ ਅਜੇ ਤੱਕ ਦੂਜਾ ਵਿਆਹ ਨਹੀਂ ਕਰਵਾਇਆ। ਕਿਤੇ ਨਾ ਕਿਤੇ ਇਹ ਗੱਲ ਸੁਣ ਕੇ ਸੁਮਨ ਦੇ ਦਿਲ ਨੂੰ ਥੋੜ੍ਹੀ ਤਸੱਲੀ ਮਿਲੀ ਤੇ ਉਸ ਦੇ ਨਾਲ ਤੁਰ ਪਈ। ਆਪਦੀ ਦੁਕਾਨ ਨਾਲ ਦੀ ਨੂੰ ਸੰਭਾਲਣ ਲਈ ਕਹਿ ਕੇ ਗੁਰਜੋਤ ਨਾਲ ਗੱਡੀ ਵਿੱਚ ਬੈਠ ਗਈ। ਰਸਤੇ ਵਿੱਚ ਜਾਂਦਿਆਂ ਹੋਇਆਂ ਸੁਮਨ ਨੇ ਪੁੱਛਿਆ ਕਿ ਤੁਸੀਂ ਇਸ ਸ਼ਹਿਰ ਵਿੱਚ ਕੀ ਕਰਦੇ ਹੋ? ਫਿਰ ਗੁਰਜੋਤ ਨੇ ਉਸ ਨੂੰ ਸਾਰੀ ਗੱਲ ਦੱਸੀ ਤੇ ਕਹਿੰਦਾ ਕਿ ਹੁਣ ਮੈਂ ਹਮੇਸ਼ਾ ਇਸੇ ਸ਼ਹਿਰ ਵਿੱਚ ਹੀ ਰਹਾਂਗਾ। ਭਰਾ ਭਰਜਾਈ ਨਾਲ ਵੀ ਹਮੇਸ਼ਾ ਲਈ ਰਿਸ਼ਤਾ ਤੋੜ ਦਿੱਤਾ। ਇਹ ਗੱਲ ਸੁਣ ਕੇ ਸੁਮਨ ਸੋਚਣ ਲੱਗੀ ਕਿ ਕਾਸ਼ ਇਹ ਰਿਸ਼ਤਾ ਤੁਸੀਂ ਪਹਿਲਾਂ ਤੋੜਿਆ ਹੁੰਦਾ ਤੇ ਅੱਜ ਆਪਾਂ ਦੋਵੇਂ ਇਕੱਠੇ ਹੁੰਦੇ। ਫਿਰ ਗੁਰਜੋਤ ਨੇ ਪੁੱਛਿਆ ਕਿ ਤੂੰ ਇੱਥੇ ਕਿਵੇਂ ਆਈ? ਤੇ ਸੁਮਨ ਨੇ ਵੀ ਬੜੇ ਉਦਾਸ ਮਨ ਨਾਲ ਕਿਹਾ, ਮੈਂ ਵੀ ਭਰਾ ਭਰਜਾਈਆਂ ਤੇ ਬੋਝ ਬਣ ਕੇ ਰਹਿ ਗਈ ਸੀ। ਪਹਿਲਾਂ ਪਹਿਲਾਂ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ, ਪਰ ਬਾਅਦ ਵਿੱਚ ਸਾਰਿਆਂ ਦੀ ਅਸਲੀਅਤ ਸਾਹਮਣੇ ਆਉਣ ਲੱਗੀ। ਪਹਿਲਾਂ ਤਾਂ ਭਰਾ ਹਰ ਗੱਲ ਤੇ ਮੇਰਾ ਸਾਥ ਦਿੰਦੇ ਸੀ, ਪਰ ਫਿਰ ਉਹ ਵੀ ਭਰਜਾਈਆਂ ਪਿੱਛੇ ਲੱਗ ਗਏ। ਤੁਹਾਨੂੰ ਤਾਂ ਪਤਾ ਹੀ ਹੈ ਕਿ ਕੁੱਤਿਆਂ ਦੀ ਤਰ੍ਹਾਂ ਸੁੱਟੀਆਂ ਹੋਈਆਂ ਰੋਟੀਆਂ ਮੈਂ ਨਹੀਂ ਖਾ ਸਕਦੀ ਸੀ। ਜਿਸ ਘਰ ਵਿੱਚ ਮੈਂ ਹੁਣ ਰਹਿੰਦੀ ਹਾਂ, ਉਹ ਘਰ ਮੇਰੇ ਮਾਮਾ ਜੀ ਦਾ ਹੈ ਤੇ ਉਹ ਇਸ ਘਰ ਵਿੱਚ ਨਹੀਂ ਰਹਿੰਦੇ ਤੇ ਚਾਬੀਆਂ ਮੇਰੀ ਮਾਂ ਕੋਲ ਸੀ, ਇਸ ਲਈ ਅਸੀਂ ਇੱਥੇ ਰਹਿਣ ਲਈ ਆ ਗਏ। ਬੇਸ਼ੱਕ ਘਰ ਪੁਰਾਣਾ ਹੈ, ਪਰ ਸਾਨੂੰ ਇੱਥੇ ਰਹਿਣ ਲਈ ਕੋਈ ਕਿਰਾਇਆ ਨਹੀਂ ਦੇਣਾ ਪੈਂਦਾ।
ਗੁਰਜੋਤ ਝਿਜਕਦਿਆਂ ਹੋਇਆਂ ਕਹਿੰਦਾ ਕਿ ਇੱਕ ਗੱਲ ਪੁੱਛਾਂ, ਕਿ ਅੱਜ ਵੀ ਤੈਨੂੰ ਮੇਰੀ ਯਾਦ ਆਉਂਦੀ ਹੈ? ਸੁਮਨ ਨੇ ਅੱਗੋਂ ਕੋਈ ਜਵਾਬ ਨਾ ਦਿੱਤਾ ਤੇ ਦੂਸਰੀ ਸਾਈਡ ਮੂੰਹ ਘੁਮਾ ਕੇ ਦੇਖਣ ਲੱਗੀ। ਗੁਰਜੋਤ ਸ਼ਾਇਦ ਵੇਖ ਨਾ ਸਕਿਆ ਕਿ ਸੁਮਨ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਰਹੇ ਸੀ। ਉਹ ਬਾਹਰ ਵੇਖਦੀ ਹੋਈ ਕਹਿੰਦੀ ਕਿ ਹੁਣ ਕਿਸੇ ਦੀ ਯਾਦ ਨਹੀਂ ਆਉਂਦੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਬਸ ਇਹੀ ਚਿੰਤਾ ਰਹਿੰਦੀ ਕਿ ਸ਼ਾਮ ਦੀ ਰੋਟੀ ਕਿਵੇਂ ਪੱਕਣੀ। ਬਸ ਇਹਨਾਂ ਫਿਕਰਾਂ ਵਿੱਚ ਹੀ ਦਿਨ ਲੰਘ ਜਾਂਦਾ। ਸੁਮਨ ਦਾ ਜਵਾਬ ਸੁਣ ਕੇ ਗੁਰਜੋਤ ਚੁੱਪ ਹੋ ਗਿਆ ਤੇ ਸੁਮਨ ਰਸਤਾ ਦੱਸਦੀ ਗਈ ਤੇ ਉਹ ਉਸੇ ਰਸਤੇ ਤੇ ਚੱਲਦਾ ਗਿਆ। ਉਸਨੇ ਸੁਮਨ ਨੂੰ ਇਹ ਸ਼ੱਕ ਨਾ ਹੋਣ ਦਿੱਤਾ ਕਿ ਉਹ ਪਹਿਲਾਂ ਵੀ ਉਸ ਦਾ ਪਿੱਛਾ ਕਰਦਾ ਕਰਦਾ ਇੱਥੋਂ ਤੱਕ ਆਇਆ ਸੀ। ਘਰ ਦੇ ਅੰਦਰ ਜਾਂਦਿਆਂ ਵਕਤ ਗੁਰਜੋਤ ਦਾ ਦਿਲ ਘਰ ਦੇ ਹਾਲਾਤ ਵੇਖ ਕੇ ਬਹੁਤ ਧੜਕ ਰਿਹਾ ਸੀ। ਅੰਦਰ ਜਾ ਕੇ ਸੁਮਨ ਨੇ ਆਪਣੀ ਬੇਟੀ ਨੂੰ ਆਵਾਜ਼ ਮਾਰੀ ਕਿ ਰੂਹੀ, ਦੇਖ ਕੌਣ ਆਇਆ ਹੈ। ਰੂਹੀ ਬਾਹਰ ਆਈ ਤੇ ਨਾਲ ਸੁਮਨ ਦੀ ਮਾਂ ਵੀ ਆ ਗਈ। ਰੂਹੀ ਆਪਣੇ ਪਿਓ ਵੱਲ ਵੇਖ ਰਹੀ ਸੀ, ਪਰ ਉਸ ਦੇ ਕੋਲ ਨਾ ਆਈ, ਭੱਜ ਕੇ ਆਪਦੀ ਮਾਂ ਦੇ ਗਲ ਲੱਗ ਗਈ। ਸੁਮਨ ਕਹਿੰਦੀ, ਡਰ ਨਾ ਧੀਏ, ਇਹ ਤੇਰਾ ਪਿਤਾ ਹੈ। ਰੂਹੀ ਕਹਿੰਦੀ, ਹਾਂਜੀ ਮੰਮਾ, ਮੈਨੂੰ ਪਤਾ ਹੈ ਕਿ ਇਹ ਮੇਰੇ ਪਾਪਾ ਹਨ, ਬਹੁਤ ਗੰਦੇ ਪਾਪਾ ਹਨ, ਇਸ ਨੇ ਤੁਹਾਨੂੰ ਬਹੁਤ ਰਵਾਇਆ ਹੈ। ਗੁਰਜੋਤ ਨੂੰ ਜਿਸ ਗੱਲ ਦਾ ਡਰ ਸੀ ਉਹੀ ਹੋਇਆ। ਇਸੇ ਲਈ ਉਹ ਇਕੱਲਾ ਨਹੀਂ ਆਉਣਾ ਚਾਹੁੰਦਾ ਸੀ ਤੇ ਸੁਮਨ ਨੂੰ ਨਾਲ ਲੈ ਕੇ ਆਇਆ ਸੀ। ਗੁਰਜੋਤ ਨੇ ਅੱਗੇ ਹੋ ਕੇ ਸੱਸ ਦੇ ਪੈਰੀਂ ਹੱਥ ਲਾਏ ਤੇ ਉਸਨੇ ਵੀ ਆਪਣੇ ਪੈਰ ਪਿਛਾਂਹ ਨੂੰ ਹਟਾ ਲਏ ਤੇ ਕਹਿੰਦੀ ਕਿ ਦੂਰ ਰਹਿ ਸਾਡੇ ਤੋਂ, ਸਾਡਾ ਤੇਰੇ ਨਾਲ ਹੋਰ ਕੋਈ ਰਿਸ਼ਤਾ ਨਹੀਂ ਰਿਹਾ। ਗੁਰਜੋਤ ਉੱਥੇ ਹੀ ਥੱਲੇ ਬੈਠ ਗਿਆ ਤੇ ਆਪਣੇ ਹੱਥ ਧੀ ਵੱਲ ਕਰਕੇ ਧੀ ਨੂੰ ਇਸ਼ਾਰਾ ਕਰਦਾ ਹੋਇਆ ਕਹਿੰਦਾ ਕਿ ਮੇਰੀ ਧੀ ਰਾਣੀ, ਇੱਕ ਵਾਰ ਮੇਰੇ ਗਲੇ ਲੱਗ ਜਾ। ਰੂਹੀ ਨੇ ਆਪਣੀ ਮਾਂ ਵੱਲ ਵੇਖਿਆ ਤੇ ਸੁਮਨ ਨੇ ਇਸ਼ਾਰੇ ਨਾਲ ਜਾਣ ਲਈ ਕਿਹਾ ਤੇ ਰੂਹੀ ਭੱਜ ਕੇ ਆਪਣੇ ਪਿਤਾ ਦੇ ਗਲ ਲੱਗ ਗਈ। ਗੁਰਜੋਤ ਲਈ ਇਹ ਬਹੁਤ ਵੱਡੀ ਖੁਸ਼ੀ ਸੀ ਤੇ ਉਸ ਦੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਹਿਣ ਲੱਗੇ ਤੇ ਰੋਂਦਿਆਂ ਹੋਇਆਂ ਕਹਿੰਦਾ ਕਿ ਮੈਨੂੰ ਮਾਫ਼ ਕਰ ਦੇ ਧੀਏ, ਮੈਂ ਜ਼ਿੰਦਗੀ ਦੇ ਫੈਸਲੇ ਲੈਣ ਵਿੱਚ ਬਹੁਤ ਦੇਰ ਕਰ ਦਿੱਤੀ, ਨਹੀਂ ਤੇ ਅੱਜ ਤੂੰ ਤੇ ਤੇਰੀ ਮਾਂ ਮੇਰੇ ਨਾਲ ਹੁੰਦੀਆਂ। ਇੰਨਾ ਕਹਿ ਕੇ ਉਹ ਰੂਹੀ ਨੂੰ ਆਪਣੀ ਗੱਡੀ ਕੋਲ ਲੈ ਗਿਆ ਤੇ ਉਸ ਨੂੰ ਗੱਡੀ ਦੀ ਡਿੱਗੀ ਖੋਲ੍ਹ ਕੇ ਕਹਿੰਦਾ ਕਿ ਵੇਖ, ਮੈਂ ਤੇਰੇ ਲਈ ਕੀ ਲੈ ਕੇ ਆਇਆ ਹਾਂ। ਉਸਨੇ ਗੱਡੀ ਵਿੱਚੋਂ ਚਾਕਲੇਟ, ਬਿਸਕਿਟ, ਖਿਡੌਣੇ ਤੇ ਇੱਕ ਕੱਪੜਿਆਂ ਦਾ ਭਰਿਆ ਬੈਗ ਦਿਖਾਇਆ। ਸੁਮਨ ਬੜੀ ਗੌਰ ਨਾਲ ਵੇਖ ਰਹੀ ਸੀ ਕਿ ਗੱਡੀ ਵਿੱਚੋਂ ਕੁਝ ਮੇਰੇ ਲਈ ਵੀ ਨਿਕਲੇਗਾ, ਪਰ ਪੂਰਾ ਥੈਲਾ ਖਾਲੀ ਹੋ ਗਿਆ, ਸੁਮਨ ਦੇ ਲਈ ਕੁਝ ਨਹੀਂ ਸੀ। ਸੁਮਨ ਸੋਚਣ ਲੱਗੀ, ਇਹ ਤਾਂ ਸਿਰਫ ਆਪਣੀ ਧੀ ਨੂੰ ਮਿਲਣ ਲਈ ਆਇਆ ਸੀ ਜੋ ਇੰਨੀਆਂ ਸਾਰੀਆਂ ਚੀਜ਼ਾਂ ਲੈ ਕੇ ਆਇਆ।
ਇੰਨੀਆਂ ਸਾਰੀਆਂ ਚੀਜ਼ਾਂ ਵੇਖ ਕੇ ਰੂਹੀ ਵੀ ਅੱਜ ਬਹੁਤ ਖੁਸ਼ ਸੀ। ਉਦੋਂ ਹੀ ਸੁਮਨ ਨੇ ਕਿਹਾ ਕਿ ਚਲੋ ਹੁਣ ਦੁਕਾਨ ਤੇ ਵੀ ਜਾਣਾ ਹੈ, ਤੇ ਗੁਰਜੋਤ ਰੂਹੀ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ ਕਿ ਚਲੋ ਫਿਰ ਕਦੀ ਆਵਾਂਗਾ। ਇੰਨਾ ਕਹਿ ਕੇ ਉਹ ਗੱਡੀ ਵਿੱਚ ਬੈਠ ਗਿਆ ਤੇ ਸੁਮਨ ਚੁੱਪਚਾਪ ਉਸ ਦੇ ਨਾਲ ਦੀ ਸੀਟ ਤੇ ਬੈਠ ਗਈ। ਸੁਮਨ ਸੋਚਣ ਲੱਗੀ ਕਿ ਇੰਨਾ ਕੁਝ ਆਪਣੀ ਬੇਟੀ ਲਈ ਲੈ ਕੇ ਆਏ, ਜੇਕਰ ਇਹਨਾਂ ਵਿੱਚੋਂ ਕੁਝ ਦਿਲ ਰੱਖਣ ਲਈ ਹੀ ਸਹੀ ਮੇਰੇ ਲਈ ਵੀ ਲੈ ਆਉਂਦੇ ਤਾਂ ਮੈਨੂੰ ਵੀ ਵਧੀਆ ਲੱਗਦਾ। ਅਜੇ ਉਹ ਸੋਚ ਹੀ ਰਹੀ ਸੀ ਕਿ ਗੱਡੀ ਚਲਾਉਂਦਿਆਂ ਚਲਾਉਂਦਿਆਂ ਗੁਰਜੋਤ ਕਹਿੰਦਾ ਕਿ ਸੁਮਨ, ਜੇਕਰ ਮੈਂ ਤੇਰੇ ਲਈ ਵੀ ਕੁਝ ਲੈ ਆਉਂਦਾ ਕੀ ਤੂੰ ਰੱਖ ਲੈਂਦੀ? ਟੇਢਾ ਜਿਹਾ ਝਾਕ ਕੇ ਸੁਮਨ ਕਹਿੰਦੀ, ਜੇਕਰ ਕੁਛ ਲਿਆਉਂਦੇ ਤਾਂ ਫਿਰ ਸੋਚ ਲੈਂਦੇ, ਹੁਣ ਕੁਝ ਲੈ ਕੇ ਹੀ ਨਹੀਂ ਆਏ ਤਾਂ ਗੱਲ ਛੇੜਨ ਦਾ ਕੀ ਫਾਇਦਾ। ਉਦੋਂ ਹੀ ਗੁਰਜੋਤ ਕਹਿੰਦਾ, ਲਿਆਇਆ ਤਾਂ ਹਾਂ, ਪਰ ਵਾਅਦਾ ਕਰ ਕਿ ਤੂੰ ਲਏਂਗੀ, ਮਨ੍ਹਾ ਨਹੀਂ ਕਰੇਂਗੀ। ਇਹ ਸੁਣ ਕੇ ਸੁਮਨ ਦਾ ਦਿਲ ਜ਼ੋਰ ਨਾਲ ਧੜਕਣ ਲੱਗਾ ਤੇ ਸੋਚਣ ਲੱਗੀ ਕਿ ਇਹੋ ਜਿਹੀ ਕਿਹੜੀ ਚੀਜ਼ ਲਿਆਇਆ ਜੋ ਦੇਣ ਲੱਗਿਆਂ ਇੰਨਾ ਘਬਰਾ ਰਿਹਾ ਹੈ। ਜਦੋਂ ਸੁਮਨ ਨੇ ਕਿਹਾ, ਜੇਕਰ ਲੈ ਕੇ ਹੀ ਆਏ ਹੋ ਤੇ ਮਨ੍ਹਾ ਕੀ ਕਰਨਾ, ਤੇ ਗੁਰਜੋਤ ਨੇ ਉਸ ਦਾ ਗਿਫਟ ਉਸ ਦੇ ਹੱਥ ਤੇ ਰੱਖਦਿਆਂ ਹੋਇਆਂ ਕਿਹਾ ਕਿ ਮਨ੍ਹਾ ਨਾ ਕਰੀਂ, ਨਹੀਂ ਤਾਂ ਮੇਰਾ ਦਿਲ ਟੁੱਟ ਜਾਏਗਾ। ਬੜੀ ਉਮੀਦ ਨਾਲ ਲਿਆਇਆ ਹਾਂ ਤੇ ਆਪਣੀਆਂ ਸਾਰੀਆਂ ਗਲਤੀਆਂ ਦੀ ਤੇਰੇ ਕੋਲੋਂ ਮਾਫੀ ਮੰਗਦਾ ਹਾਂ। ਮੈਂ ਬਹੁਤ ਵੱਡਾ ਮੂਰਖ ਸੀ, ਇਸ ਲਈ ਮੈਨੂੰ ਮੇਰੇ ਆਪਣਿਆਂ ਨੇ ਹੀ ਠੱਗ ਲਿਆ ਤੇ ਮੇਰੀ ਧੀ ਤੇ ਪਤਨੀ ਤੋਂ ਦੂਰ ਕਰ ਦਿੱਤਾ। ਜਿਸ ਵਕਤ ਤੈਨੂੰ ਮੇਰੀ ਜ਼ਰੂਰਤ ਸੀ ਮੈਂ ਤੇਰੇ ਨਾਲ ਨਾ ਖੜ੍ਹਿਆ, ਪਰ ਹੁਣ ਵਾਅਦਾ ਕਰਦਾ ਹਾਂ ਕਿ ਕਦੀ ਤੇਰਾ ਸਾਥ ਨਹੀਂ ਛੱਡਾਂਗਾ ਤੇ ਇਹ ਸਾਥ ਹੁਣ ਮੇਰੇ ਮਰਨ ਤੋਂ ਬਾਅਦ ਹੀ ਛੁੱਟੇਗਾ। ਆਪਾਂ ਹੁਣ ਇੱਕ ਨਵੀਂ ਦੁਨੀਆ ਵਸਾਵਾਂਗੇ ਜਿੱਥੇ ਰੂਹੀ ਦੀ ਵਧੀਆ ਪਰਵਰਿਸ਼ ਹੋਵੇ ਤੇ ਤੇਰੀ ਮਾਂ ਦਾ ਬੁਢਾਪਾ ਸਵਾਰਿਆ ਜਾ ਸਕੇ। ਤੇ ਉਦੋਂ ਹੀ ਅਚਾਨਕ ਸੁਮਨ ਹੈਰਾਨ ਹੋ ਗਈ ਤੇ ਕੁਝ ਬੋਲ ਨਾ ਸਕੀ, ਜਦੋਂ ਉਸ ਦੀ ਨਿਗਾਹ ਮੰਗਲ ਸੂਤਰ ਤੇ ਪਈ ਜੋ ਗੁਰਜੋਤ ਨੇ ਉਸ ਨੂੰ ਗਿਫਟ ਦੇ ਤੌਰ ਤੇ ਦਿੱਤਾ ਸੀ। ਗੁਰਜੋਤ ਕਹਿੰਦਾ, ਪਲੀਜ਼ ਸੁਮਨ, ਮਨ੍ਹਾ ਨਾ ਕਰੀਂ, ਮੈਂ ਤੈਨੂੰ ਇਸ ਨਰਕ ਭਰੀ ਜ਼ਿੰਦਗੀ ਵਿੱਚ ਨਹੀਂ ਵੇਖ ਸਕਦਾ। ਜਦੋਂ ਦਾ ਮੈਂ ਤੈਨੂੰ ਇਸ ਹਾਲਤ ਵਿੱਚ ਵੇਖਿਆ ਹੈ, ਮੈਂ ਹਰ ਰੋਜ਼ ਰੋ ਕੇ ਸੌਂਦਾ ਹਾਂ। ਇੰਨਾ ਕਹਿ ਕੇ ਗੁਰਜੋਤ ਵੀ ਉੱਚੀ ਉੱਚੀ ਰੋਣ ਲੱਗ ਪਿਆ ਤੇ ਸੁਮਨ ਮੰਗਲ ਸੂਤਰ ਨੂੰ ਫੜ ਕੇ ਕਹਿੰਦੀ ਕਿ ਹੁਣ ਤਲਾਕ ਦੇ ਕਾਗਜ਼ਾਂ ਦਾ ਕੀ ਹੋਵੇਗਾ? ਗੁਰਜੋਤ ਰੋਂਦਾ ਹੋਇਆ ਕਹਿੰਦਾ ਕਿ ਪਾੜ ਦੇਵਾਂਗੇ। ਸੁਮਨ ਮੰਗਲ ਸੂਤਰ ਉਸਦੇ ਹੱਥਾਂ ਵਿੱਚ ਫੜਾ ਕੇ ਕਹਿੰਦੀ ਕਿ ਆਹ ਚੱਕ ਤੇ ਪਾ ਦੇ ਮੇਰੇ ਗਲੇ ਵਿੱਚ। ਇੰਨਾ ਸੁਣ ਕੇ ਗੁਰਜੋਤ ਖੁਸ਼ ਹੋ ਗਿਆ ਤੇ ਕਹਿੰਦਾ ਕਿ ਸੁਮਨ, ਹੁਣ ਆਪਾਂ ਤੇਰੀ ਦੁਕਾਨ ਤੇ ਨਹੀਂ ਬਲਕਿ ਆਪਣੇ ਘਰ ਚੱਲਾਂਗੇ, ਤੇ ਸੁਮਨ ਨੇ ਵੀ ਹਾਂ ਕਰ ਦਿੱਤੀ। ਉਸ ਦੀ ਹਾਮੀ ਦੇਖ ਕੇ ਗੁਰਜੋਤ ਨੇ ਵੀ ਗੱਡੀ ਸੁਮਨ ਦੇ ਘਰ ਵੱਲ ਘੁਮਾ ਲਈ ਤੇ ਉੱਥੇ ਜਾ ਕੇ ਰੂਹੀ ਤੇ ਮਾਂ ਜੀ ਨੂੰ ਗੱਡੀ ਵਿੱਚ ਬਿਠਾਇਆ ਤੇ ਆਪਣੇ ਘਰ ਨੂੰ ਰਵਾਨਾ ਹੋ ਗਏ। ਆਖਿਰਕਾਰ ਅੱਜ ਵਿਛੜਿਆ ਹੋਇਆ ਪਰਿਵਾਰ ਇੱਕ ਹੋ ਗਿਆ ਸੀ।
ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਤੇ ਸੁਮਨ ਦਾ ਫੈਸਲਾ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਬਾਕਸ ਰਾਹੀਂ ਜ਼ਰੂਰ ਦੱਸਣਾ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ।